ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਜੀ ਗੁਰਜੀਤ ਸਿੰਘ, ਕੋਠੇ ਕੌਰ ਸਿੰਘ ਵਾਲੇ।
ਹਾਂਜੀ।
ਇਹ ਆਪਾਂ ਅਜੋਲਾ ਦਾ ਪਲਾਂਟ ਲਾਇਆ ਬਈ ਜੀ। ਇਹ ਹੈਗਾ ਜੀ 4 ਫੁੱਟ ਚੌੜਾ ਤੇ 10 ਫੁੱਟ ਲੰਮਾ, 40 ਫੁੱਟ ਸਕੁਏਅਰ ਏਰੀਆ ਆਪਣੇ ਕੋਲ। ਇਹ ਬੱਕਰੀਆਂ ਤੇ ਮੁਰਗੀਆਂ ਨੂੰ ਸਪੈਸ਼ਲ ਫੀਡ ਆ ਬਾਈ। ਜਿਹਨੇ ਮੁਰਗੀਆਂ ਰੱਖੀਆਂ, ਫ੍ਰੀ 'ਚ ਪਾਲਦੀਆਂ ਮੁਰਗੀਆਂ ਵੀ, ਮੰਨ ਲਓ ਜੇ ਆਂਡਿਆਂ ਵਾਲੀਆਂ ਮੁਰਗੀਆਂ, ਉਹਨਾਂ ਨੂੰ ਫੀਡ ਨਾਲ ਵੱਖਰੀ ਪਾਓ ਤੇ ਢਿੱਡ ਭਰਨ ਵਾਸਤੇ ਜੇ ਬੱਚੇ ਤਿਆਰ ਕਰਨੇ ਆ, ਇਹਦੇ ਤੋਂ ਸਟਾਰਟ ਕਰੋ। ਜਮਾਂ ਫ੍ਰੀ 'ਚ ਪਾਲਦੀਆਂ ਬਿਲਕੁਲ ਇਹ। ਤੁਸੀਂ ਇਹ ਲਾਓ, ਇੱਕ ਵਾਰੀ ਲਾਓਗੇ, ਕਿਲੋ ਬੀ ਪਾਇਆ ਉਹਦੇ ਇਸ ਇੰਨੇ ਏਰੀਏ ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਸਾਰੀ ਉਮਰ ਹੀ ਨਹੀਂ ਖਰਾਬ ਜਾਂਦਾ ਗਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਥੋੜਾ ਥੋੜਾ ਕੱਢ ਕੇ ਪਾਵਾਂਗੇ ਆਪਾਂ ਮੁਰਗੀਆਂ ਨੂੰ ਜਾਂ ਬੱਕਰੀਆਂ ਨੂੰ ਪਾਉਣਾ, ਇਹ ਉਨਾ ਹੀ ਹਫ਼ਤੇ ਵਿੱਚ ਫੇਰ ਤਿਆਰ ਹੋਈ ਜਾਂਦਾ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹਦੇ ਵਿੱਚੋਂ ਖਤਮ ਹੁੰਦਾ ਹੀ ਨਹੀਂਗਾ।
ਠੀਕ ਹੈ ਜੀ।
ਜਿੰਨਾ ਮਰਜ਼ੀ ਪਾਈ ਚੱਲ ਗਏ, ਇਹਦੇ ਵਿੱਚ ਬਰੀਕ ਬਰੀਕ ਕਣ ਫੇਰ ਵੀ ਰਹਿ ਜਾਂਦੇ ਵਿੱਚ ਇਹਦੇ।
ਠੀਕ ਹੈ, ਅੱਗੇ ਦੀ ਅੱਗੇ ਉੱਥੋਂ ਹੀ ਵਧੀ ਜਾਂਦਾ ਜੀ।
ਅੱਗੇ ਦੀ ਅੱਗੇ ਇਸੇ ਤੋਂ ਹੀ ਵਧੀ ਜਾਣਾ।
ਠੀਕ ਹੈ ਜੀ।
ਤੇ ਜਿਵੇਂ ਮੰਨ ਲਓ ਕਿਸੇ ਨੇ ਪ੍ਰੋਟੀਨ ਸਰਚ ਕਰਨੇ ਆ ਹਨਾ ਵੀ ਕੀ ਕੁਛ ਇਹਦੇ ਵਿੱਚ, ਗੂਗਲ ਤੇ ਜਾ ਕੇ ਅਜੋਲਾ ਭਰ ਕੇ, AZ ਤੇ OLLA ਅਜ਼ੋਲਾ ਭਰ ਕੇ, ਤੇ ਆਪਾਂ ਇਹਦੇ ਪ੍ਰੋਟੀਨ, ਫਾਈਬਰ ਜੋ ਵੀ ਇਹਦੇ ਵਿੱਚ ਕਿੰਨੇ ਪਰਸੈਂਟ ਆ, ਕਿੰਨੇ ਫਾਇਦੇ ਆ, ਉਹ A to Z ਜਾਣਕਾਰੀ ਗੂਗਲ ਤੇ ਪਈ ਆ, ਸਰਚ ਕਰ ਸਕਦੇ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਅਜ਼ੋਲਾ ਜੀ। ਕਿੰਨੇ ਫਾਇਦੇ ਆ ਇਹਦੇ, ਹਨਾ ਜੀ ਆਪਾਂ? ਠੀਕ ਹੈ ਜੀ। ਮਤਲਬ ਫ੍ਰੀ ਦੀ ਇੱਕ ਤਰ੍ਹਾਂ ਦੀ ਆਰਗੈਨਿਕ ਖਾਦ ਆ ਜੀ, ਹਨਾ?
ਆਰਗੈਨਿਕ ਖਾਦ ਆ ਬਈ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ।
ਠੀਕ ਹੈ ਜੀ।
ਵਧੀਆ ਚੀਜ਼ ਆ ਇਹ।
ਠੀਕ ਹੈ ਜੀ। ਤੇ ਬਾਈ ਜੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਦੱਸਿਓ ਜੀ।
ਮੋਬਾਈਲ ਨੰਬਰ ਆਪਣਾ ਹੈਗਾ ਜੀ 94653 19183, ਐਡਰੈਸ ਕੋਠੇ ਕੌਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਠੀਕ ਹੈ, ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ ਬਾਈ ਜੀ, ਬੱਕਰੀਆਂ ਵਾਸਤੇ ਤੇ ਆਪਣੀ ਜਿਹੜੀਆਂ ਜੀ ਮੁਰਗੀਆਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਜਿਹੜੀ ਆਪਾਂ ਦੇਖਦੇ ਹੁੰਦੇ ਨੀ ਅਜੋਲਾ ਫੀਡ, ਆਹ ਵਾਲੀ ਹੁੰਦੀ ਹੈ ਜੀ ਅਜੋਲਾ ਫੀਡ। ਆਪਾਂ ਐਮਾਜ਼ੋਨ ਤੋਂ ਵੀ ਮੰਗਾ ਲੈਂਦੇ ਆ, ਪਰ ਆਹ ਜਮਾਂ ਬਿਲਕੁਲ ਸਹੀ ਹੈ ਜੀ। ਬਾਈ ਨੇ ਦੱਸਿਆ ਸੀਗਾ ਕਿ ਜਿਹੜੀ ਐਮਾਜ਼ੋਨ ਤੋਂ ਮੰਗਾਈਆਂ ਚੀਜ਼ਾਂ ਹੁੰਦੀਆਂ ਜਾਂ ਆਪਾਂ ਦੇਖਦੇ ਹਾਂ ਕਿ ਇਹ ਜਿਹੜੀ ਐਮਾਜ਼ੋਨ ਤੋਂ ਮੰਗਾਈ ਹੋਈ ਫੀਡ ਹੈ, ਉਹਦੇ ਵਿੱਚ ਧੋਖਾਧੜੀ ਵੀ ਹੁੰਦੀ ਹੈ।
ਬਹੁਤ ਧੋਖਾਧੜੀ ਹੁੰਦੀ ਉਹਦੇ ਵਿੱਚ।
ਇੱਕ
ਮੈਨੂੰ ਆਪ ਬੰਦਿਆਂ ਨੇ ਦੱਸਿਆ ਫੋਨ ਕਰ ਕਰਕੇ, ਫੋਟੋਆਂ ਵੀ ਪਾਈਆਂ।
ਠੀਕ ਹੈ ਜੀ।
ਸ਼ਾਇਦ ਫੋਟੋਆਂ ਹਜੇ ਵੀ ਮੇਰੇ ਕੋਲ ਹੋਣਗੀਆਂ ਉਹ ਜਿਹੜੀਆਂ ਭੇਜੀਆਂ, ਕਿਸੇ ਨੇ ਵੇਲ ਭੇਜਤੀ, ਕਿਸੇ ਨੇ ਕੁਛ ਭੇਜਤਾ, ਜਾਂ ਇਹ ਮੰਨ ਲਓ ਜਦੋਂ ਆਨਲਾਈਨ ਆਪਾਂ ਮੰਗਵਾਉਣੇ ਆ, ਇਹਦੀ ਉਮਰ ਨਹੀਂ ਲੰਮੀ ਹੁੰਦੀ ਗੀ, ਉਹ ਰਾਹ 'ਚ ਹੀ ਖਰਾਬ ਹੋ ਜਾਂਦੀ ਆ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਮਤਲਬ ਹਾਂ ਆਉਂਦੇ ਕਰਦੇ 10-15 ਦਿਨ ਲੱਗ ਜਾਂਦੇ ਨਾ ਜੀ।
ਆ ਕੇ ਲੈ ਜਾਂਗੇ, ਲੱਗ ਜਾਂਦੇ ਆ।
ਠੀਕ ਹੈ ਜੀ।
ਹਾਂਜੀ, ਇਹ ਕੋਮਲ ਜ਼ਿਆਦੇ ਆ, ਖਰਾਬ ਹੋ ਜਾਂਦੀ ਮੁੜ ਕੇ।
ਠੀਕ ਹੈ ਜੀ। ਠੀਕ ਹੈ, ਤੁਹਾਡੇ ਕੋਲੇ ਆ ਕੇ ਤੇ ਬਾਈ ਆ ਕੇ ਲਿਜਾ ਸਕਦੇ ਆ ਨਾ ਜੀ।
ਲਿਜਾ ਹਾਂਜੀ, ਲਿਜਾ ਸਕਦੇ।
ਠੀਕ ਹੈ ਜੀ। ਤੇ ਬਾਈ ਦੇ ਦਿੱਤੇ ਹੋਏ ਨੰਬਰਾਂ ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ ਜੀ। ਇੱਕ ਵਾਰੀ ਬਾਈ ਤੋਂ ਜਾਣਕਾਰੀ ਜ਼ਰੂਰ ਲਿਓ, ਬਾਕੀ ਜੇ ਖਰੀਦਣੀ ਜਾਂ ਉਹ ਅੱਗੇ ਦੀਆਂ ਹਨਾ ਗੱਲਾਂ ਹੁੰਦੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।